ਵਧੀਆ ਜਿਹਾ ਨਵਾਂ ਬਲੌਗ ਲੈ ਕੇ ਮੂਲੀ ਵਾਲੀ ਰੋਟੀ ਅੱਜ ਜੀ।
ਤੇ ਹਾਂਜੀ,
ਅਸੀਂ ਆ ਗਏ ਹੁਣ ਕਿਚਨ 'ਚ। ਮੈਂ ਬਣਾਉਣ ਲੱਗੀ ਆ ਸਾਗ ਤੇ ਮਸਰਾਂ ਦੀ ਦਾਲ ਅੱਜ।
ਇੱਧਰ ਹਾਂਜੀ ਲੱਗਦਾ ਪਿਆ ਤੜਕਾ।
ਬਸ ਦਾਲ।
ਲਓ ਜੀ, ਤੁਹਾਨੂੰ ਮਿਲਾਉਂਦੇ ਆ ਅੱਜ ਆਂਟੀ ਨਾਲ। ਹੋ ਗਈਆਂ ਸਫਾਈਆਂ?
ਅੱਜ ਦਾਲ ਕਿੰਨੀ ਸੋਹਣੀ ਹੋਈ ਆ। ਵਧੀਆ ਕਰਦੇ ਆ ਸਫਾਈਆਂ।
ਹਾਂ, ਨਹੀਂ ਆਂਟੀ ਤਾਂ ਵਧੀਆ, ਆਂਟੀ ਦਾ ਸੁਭਾਅ ਵੀ ਵਧੀਆ ਹੈ।
ਦਾਲ ਸਾਡੀ ਬਣੀ ਆ ਬਹੁਤ ਸੋਹਣੀ। ਇਹ ਸੂਟ ਲੱਗਿਆ ਕਟਿੰਗ ਕਰਨ, ਕਹਿੰਦੇ ਤੇਰੀ ਹੈਲਪ ਕਰਾ ਦੂੰ।
ਮੈਂ ਦਿਖਾ ਕੇ ਰਿਹਾ ਆ। ਲਓ ਜੀ, ਪਲਕ ਵੀ ਆ ਗਈ ਹੈ ਸਕੂਲ ਤੋਂ। ਹਾਂਜੀ।
ਮਰ ਜਾ, ਵੜ ਜਾ ਵਿੱਚੇ ਹੀ। ਬ੍ਰੈਡ ਬਣਾਈ ਸੀ, ਉਹ ਮਿਸ ਹੋ ਗਈ।
ਬ੍ਰੈਡ ਬਣਾਈ ਸੀ, ਮਿਸ ਹੋ ਗਈ।
ਬਣਾਈਏ ਫਿਰ ਲੱਛੇ ਵਾਲਾ ਪਰੌਂਠਾ।
ਲੱਛੇ ਵਾਲਾ ਪਰਾਂਠਾ ਬਣਾ ਲਓ ਵਾਲੀ, ਪਲੇਨ ਵਾਲੀ।
ਹੂੰ
ਹਾਂ,
ਦੇਖ ਲੈਨੇ ਆ ਬਣਾ ਕੇ, ਸ਼ਾਇਦ ਲੱਛੇ ਖੋਲ ਹੀ ਜਾਣ। ਉਹ ਬਹੁਤ ਜ਼ਿਆਦਾ ਘਿਓ ਲਾ ਦੇ, ਮੈਂ ਇੰਨਾ ਘਿਓ ਨਹੀਂ ਲਾਉਂਦੀ ਹੈ।
ਘਿਓ ਨਹੀਂ ਲਾਉਂਦੇ। ਹਾਂ
ਠੰਡੇ ਹੋਏ ਨੂੰ ਇਹਨੂੰ ਹੋਣਾ, ਗਰਮ ਗਰਮ ਥੋੜਾ ਇਕੱਠਾ ਕਰ ਦੇਣਾ।
ਯਾਰ, ਤੁਸੀਂ ਆਪੇ ਦੇਖਦੇ ਪਏ ਸਾਰਿਆਂ ਨੇ, ਸਮਝੀ ਹੋ ਹਨਾ।
ਕੋਸ਼ਿਸ਼ ਕਰ ਸਕਦੇ ਆ।
ਇੱਧਰ ਲੱਛੇ ਦਾ ਹੁਣ ਬੰਦ ਪਿਆ ਵਧੀਆ ਹਨਾ।
ਉਦੋਂ ਵੀ ਮੈਨੂੰ ਕਹਿ ਤਾ ਲੱਛੇ ਵਾਲੇ ਪਰੌਂਠੇ ਮੈਂ ਤਾਂ ਨਾ ਬਾ ਸਰ ਗਿਆ।
ਸਵਾਦ ਆ, ਹੋਰ ਲਓਗੇ? ਉਹ
ਕਿੱਦਾਂ ਫੇਰ ਕਰੀਏ ਬਲੌਗ the and? ਚਲ ਅੱਜ ਤੁਸੀਂ ਕਰੋ ਫਿਰ
ਠੀਕ ਹੈ ਜੀ, ਮਿਲਦੇ ਹਾਂ ਜੀ ਕੱਲ ਇੱਕ ਤੁਹਾਨੂੰ ਨਵੇਂ ਬਲੌਗ 'ਚ।
ਨਵੇਂ ਬਲੌਗ।
ਲਓ ਜੀ, ਆਪਾਂ ਆ ਗਏ ਹਾਂ ਜੀ ਫੇਰ ਇੱਕ ਵਧੀਆ ਜਿਹਾ ਨਵਾਂ ਬਲੌਗ ਲੈ ਕੇ ਮੂਲੀ ਵਾਲੀ ਰੋਟੀ ਅੱਜ ਜੀ। ਤੇ ਹਾਂਜੀ, ਹਾਂ, ਕੱਲ ਲੈ ਕੇ ਆਏ।
ਲੈ ਕੇ ਆਏ ਸੀ ਜਿਹੜੀਆਂ।
ਕਰੋ ਜੀ ਬਲੌਗ ਸ਼ੁਰੂ।
ਚਲੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp Nandra vlog ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਪਰਮਾਤਮਾ ਚੜ੍ਹਦੀ ਕਲਾ ਚ ਰੱਖੇ, ਅਸੀਂ ਵੀ ਠੀਕ ਠਾਕ ਹਾਂ। ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਹਮੇਸ਼ਾ ਦੀ ਤਰ੍ਹਾਂ ਨਾਸ਼ਤੇ ਤੋਂ। ਬਾਕੀ ਦੇਖਦੇ ਹਾਂ ਕੀ ਕੀ ਕਰਦੇ ਹਾਂ ਪੂਰੇ ਦਿਨ ਦੇ ਵਿੱਚ।
ਚਲੋ ਹਾਂ, ਬਾਕੀ ਬਣੇ ਰਹੀਓ ਬਲੌਗ ਨਾਲ ਜੀ ਤੇ ਨਾਸ਼ਤਾ ਕਰਕੇ ਮਿਲਦੇ ਹਾਂ ਜੀ ਫਿਰ।
ਜੀ, ਇੱਧਰ ਟਾਈਮ ਸਾਢੇ ਗਿਆਰਾਂ ਹੀ ਹੋਇਆ ਹਲੇ। ਤੇ ਹਾਂਜੀ,
ਅਸੀਂ ਆ ਗਏ ਹੁਣ ਕਿਚਨ 'ਚ।
ਹੋਰ ਕੀ ਪਾ ਜਾਂਦੇ ਕੱਪੜੇ ਕੁਪੜੇ ਵੀ।
ਮੈਂ ਕਿਹਾ ਸੂਟ ਸਾਟ ਕਟਿੰਗ ਕਰ ਲਈਏ, ਕੱਪੜੇ ਸੁੱਕਣੇ ਪਾ ਜਾਂਦੇ ਆ, ਰੋਟੀ ਪਾਣੀ ਦਾ ਕੰਮ ਸਾਰਾ ਹੋ ਗਿਆ, ਕੱਲੀਆਂ ਸਫਾਈਆਂ ਰਹਿ ਗਈਆਂ ਆ। ਮੈਂ ਬਣਾਉਣ ਲੱਗੀ ਆ ਸਾਗ ਤੇ ਮਸਰਾਂ ਦੀ ਦਾਲ ਅੱਜ। ਕਹਿ ਕੇ ਗਈ ਆ, ਕਹਿੰਦੀ ਸਾਗ ਤੇ ਮਸਰ ਬਣਾਈਓ, ਉਹਦੇ ਲਈ ਚਾਵਲ ਤੇ ਅਸੀਂ ਰੋਟੀ ਖਾਵਾਂਗੇ।
ਕੀ
ਅੱਜ ਨਾ ਮੈਂ ਕੁੱਕਰ 'ਚ ਦਾਲ ਇਸ ਕਰਕੇ ਰੱਖਣੀ ਆ ਕਿਉਂਕਿ ਪਿਛਲੀ ਵਾਰ ਨਾ ਖੁੱਲੀ ਦਾਲ ਰੱਖੀ ਸੀਗੀ, ਹੋਈ ਨਹੀਂ ਸੀਗੀ ਦਾਲ। ਪਤਾ ਨਹੀਂ ਇਹਨੂੰ ਕੀ ਹੋਇਆ ਸੀ, ਇੰਨੀ ਖੜਮੀ ਖੜਮੀ ਰਹਿ ਗਈ, ਟਾਈਮ ਬਹੁਤ ਲੈਂਦੀ ਦਾਲ ਕੋਈ ਕੋਈ ਦਾਲ।
ਠੀਕ ਆ,
ਮੈਂ ਕਿਹਾ ਸੀ ਵਾਪਸ ਕਰਕੇ ਨਾ ਹੋਰ ਕੋਈ ਮੰਗਵਾਵਾਂਗੇ। ਚੱਲ ਮੈਂ ਕਿਹਾ ਹੁਣ
ਕੁੱਕਰ 'ਚ ਬਣਾ ਕੇ ਦੇਖ ਲਓ।
ਕੁੱਕਰ 'ਚ ਬਣਾ ਕੇ ਦੇਖ ਲੈਂਦੇ ਹਾਂ। ਹੁਣ ਰੱਖ ਦਿੰਦੇ ਆ ਵੀ ਆਪਣੇ ਹੋਰ ਕੰਮ ਕਰ ਲੈਂਦੇ, ਦਾਲ ਬਣੀ ਜਾਊਗੀ ਹੈ ਨਾ, ਤੇ ਫਿਰ ਬਾਅਦ ਚ ਤੜਕਾ ਲਾ ਲਾਂਗੇ ਹਨਾ।
ਹੋਰ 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 ਕੀ।
ਤੇ ਬਾਕੀ ਸਫਾਈਆਂ ਸਫੂਈਆਂ ਹੁਣ ਕਰ ਜਾਣ।
ਹਾਂਜੀ, ਤੇ ਚਲੋ ਰੱਖ ਲਈਏ ਦਾਲ ਦੂਲ ਹਨਾ।
ਹਾਂ, ਹੋਰ ਕੀ।
ਲਓ ਜੀ, ਇੱਧਰ ਟਾਈਮ ਸਾਢੇ ਬਾਰਾਂ ਹੋ ਗਏ ਆ ਤੇ ਇੱਧਰ ਹਾਂਜੀ ਲੱਗਦਾ ਪਿਆ ਤੜਕਾ।
ਬਸ ਦਾਲ ਦਾਲ ਦੇ ਦਾਲ ਅੱਜ ਬਹੁਤ ਸੋਹਣੀ ਹੋਈ ਆ ਦਾਲ।
ਹੋ ਗਈ ਆ।
ਬਾਅਦ ਚ ਦਿਖਾਦੀ ਆ।
ਠੀਕ ਆ।
ਪਿਆਜ਼ ਨਾ ਵਿੱਚੋਂ ਖਰਾਬ ਬੜੇ ਨਿਕਲਦੇ ਆ।
ਆਹਾਂ,
ਹੂੰ ਪਤਾ ਨਹੀਂ ਬਰਸਾਤਾਂ ਕਰਕੇ ਆ ਨਾ। ਬਰਸਾਤ ਕਰਕੇ
ਹਾਂ, ਤੇ ਲਓ ਜੀ, ਤੁਹਾਨੂੰ ਮਿਲਾਉਂਦੇ ਆ ਅੱਜ ਆਂਟੀ ਨਾਲ। ਇੱਧਰ ਆਂਟੀ, ਹੋ ਗਈਆਂ ਸਫਾਈਆਂ?
ਹਾਂਜੀ, ਇਹ ਲੱਗੇ ਆ ਹੁਣ ਸਾਡੇ ਕੰਮ ਕਰਨ।
ਠੀਕ ਹੈ, ਠੀਕ ਹੈ। ਤੇ ਇੱਧਰ ਦਾਦੀ ਵੀ ਬੈਠੇ ਹੋਏ ਆ। ਤੇ ਹੋਰ ਚਲੋ ਲਾ ਲਈਏ ਤੜਕਾ ਫਿਰ ਨਾ।
ਹੋਰ ਪਹਿਲਾਂ ਸਮਾਨ ਤਿਆਰ ਕਰਨਾ ਵਾ ਤੜਕੇ ਦਾ ਹਨਾ, ਤੇ
ਠੀਕ ਹੈ, ਚਲੋ।
ਵੀ ਲਾ ਲਈਏ।
ਹੋਰ ਕੀ ਇੱਧਰ ਲੱਗਦਾ ਪਿਆ?
ਤੇ ਇੱਧਰ ਦਾਲ ਦਿਖਾਲਦੀ ਹਾਂ। ਦੇਖੋ ਜੀ, ਅੱਜ ਦਾਲ ਕਿੰਨੀ ਸੋਹਣੀ ਹੋਈ ਆ। ਦੇਖੋ, ਪਿਛਲੀ ਵਾਰ ਤਾਂ ਦਾਲ ਨਾ ਖੁੱਲੀ ਰਿੰਨੀ ਹੋਈ ਨਹੀਂ, ਅੱਜ ਮੈਂ ਸਿਰਫ ਤਿੰਨ ਸੀਟੀਆਂ ਲਵਾ ਕੇ ਖੁੱਲੀ ਰਿੰਨ ਲਈ ਬਾਕੀ।
ਹੂੰ
ਤੇ ਹੁਣ ਇੱਧਰ ਰਿੱਝਦੀ ਪਈ ਦਾਲ ਤੇ ਇੱਧਰ ਲਾ ਲਈਏ ਤੜਕਾ ਦਾਲ ਨੂੰ। ਆਟਾ ਗੁੱਝਿਆ ਪਿਆ ਆ, ਰੋਟੀ ਬਣਾਵਾਂਗੇ ਜਿਹਨੇ ਖਾਣੀ ਹੋਊਗੀ।
ਹੂੰ ਹੋਰ ਕੀ।
ਠੀਕ ਆ, ਇਹ ਦਾਲ ਬਹੁਤੀ ਫੁੱਲਦੀ ਨਹੀਂ ਹੈਗੀ, ਡੇਢ ਕੌਲੀ ਦਾਲ ਦੀ ਪਾਈ ਸੀ।
ਇੱਧਰ ਮੈਂ ਪਹਿਲਾਂ ਚੈੱਕ ਕਰਨ ਬਹਿ ਗਈ, ਹਲੇ ਤੜਕਾ ਨਹੀਂ ਲੱਗਾ।
ਇੱਕੀ ਸੀਗੀ ਰੋਟੀ, ਫਿਰ ਕੀ ਹੋਇਆ, ਕੋਈ ਗੱਲ ਨਹੀਂ।
ਤੇ ਮਾਸੀ ਕਹਿੰਦੀ ਦਾ ਸਵਾਦ ਲੱਗਦੀ ਆ।
ਸਫਾਈਆਂ ਸਫਾਈਆਂ ਸਾਡੇ ਸਾਰੀਆਂ ਹੋ ਗਈਆਂ, ਕੰਮ ਹੈ ਨੀਟ ਐਂਡ ਕਲੀਨ ਸਾਰਾ ਹੋ ਗਿਆ, ਵਧੀਆ ਕਰਦੇ ਆ ਸਫਾਈਆਂ।
ਹਾਂ, ਸਫਾਈਆਂ ਸੋਹਣੀਆਂ ਹੋ ਗਈਆਂ। ਹਾਂ, ਨਹੀਂ ਆਂਟੀ ਤਾਂ ਵਧੀਆ, ਆਂਟੀ ਦਾ ਸੁਭਾਅ ਵੀ ਵਧੀਆ ਹੈ।
ਹਾਂ, ਹੋਰ ਕੀ।
ਹਾਂ,
ਤੇ ਚਲੋ ਜੀ, ਬਣੇ ਰਹੀਏ ਸਾਡੇ ਬਲੌਗ ਨਾਲ।
ਚਲੋ।
ਲਾ ਲਈਏ ਤੜਕਾ, ਫਿਰ ਕਰਦੇ ਕਟਿੰਗ ਅੱਜ ਸੂਟ ਦੀ, ਭਾਗ ਖੋਲਦੇ ਆ।
ਹੂੰ
ਮੁਸ਼ਕਲ ਹੋਇਆ ਪਿਆ, ਆਲਸ ਹੋਇਆ ਪਿਆ।
ਆਲਸ ਜ਼ਿਆਦਾ ਹੋ ਗਿਆ। ਕਿੰਨੇ ਦਿਨ ਹੋ ਗਏ ਮਸ਼ੀਨ ਲਾਈ?
ਮੈਨੂੰ ਨਹੀਂ, ਮੈਂ ਪਰਸੋਂ ਸੀਤਾ ਨਹੀਂ ਸੀਗਾ।
ਹਾਂ,
ਇਹ ਸੱਚ ਉਹਨਾਂ ਦਾ ਸੂਟ ਇੰਟਰਲੋਕ ਕਰਨਾ, ਕੱਲ ਫੋਨ ਆਇਆ ਸੀ, ਕਹਿੰਦੇ ਸੂਟ ਦੇ ਜਾਈਓ, ਲੈਣ ਆਣਾ ਉਹਨਾਂ ਨੂੰ ਸੂਟ।
ਆਹੋ ਆਹੋ, ਲੈਣ ਆਉਣਾ ਹਨਾ, ਕਰਕੇ ਰੱਖ ਦੋ।
ਮੈਂ ਹੁਣ ਸੂਟ ਇੰਟਰਲੋਕ ਕਰਦੀ ਤੜਕਾ ਲਾ ਕੇ ਪਹਿਲਾਂ।
ਤਰਪਾਈਆਂ ਹੋਈਆਂ ਉਹਦੀਆਂ?
ਸਾਰਾ ਕੁਝ ਕੰਪਲੀਟ ਹੈ, ਬਸ ਇੰਟਰਲੋਕ ਹੀ ਕਰਨਾ ਹੈ। ਸੂਟ ਇੰਟਰਲੋਕ ਕਰਕੇ ਤੇ ਪ੍ਰੈਸ ਕਰਕੇ ਰੱਖ ਦੇਣੇ, ਜਦੋਂ ਮਰਜ਼ੀ ਲੈ ਜਾਣਗੇ। ਕੱਲ ਫੋਨ ਆਇਆ ਸੀ, ਕਹਿੰਦੇ ਸੂਟ ਤਿਆਰ ਆ।
ਚਲੋ ਠੀਕ ਹੈ,
ਮੈਂ ਕਿਹਾ ਹਾਂ, ਤਿਆਰ ਕੀਤਾ ਹੋਇਆ ਸੂਟ।
ਠੀਕ ਹੈ, ਚਲੋ।
ਹਾਂ, ਕਰਦੀ ਹੁਣ ਇੰਟਰਲੋਕ ਤੇ ਬਾਕੀ ਕਟਿੰਗ ਕਰਦੇ ਆ। ਕੱਪੜੇ ਕਿੰਨੇ ਪਏ ਸੀਨ ਵਾਲੇ।
ਹੂੰ ਸੂਟ ਕਿਹੜਾ ਕਾਟਨ ਵਾਲਾ ਲੈਣ ਆਉਣਾ ਨਾ ਕਿ ਜਿਹੜਾ ਹੈਵੀ ਵਾਲਾ ਸੀਤਾ ਸੀ?
ਕਰਦੇ ਆ।
ਅੱਛਾ, ਆਹ ਵਾਲਾ ਬਹੁਤ ਔਖਾ ਸੀਤਾ ਵੀ ਆਹ ਹਨਾ।
ਹਾਂ, ਇਹਦੀ ਨਾ ਜਿਹੜੀ ਲਾਈਨਿੰਗ ਸੀਗੀ ਉਹ ਵੀ ਦੂਜੀ ਆ, ਦੇਖੋ ਸਿਲਕੀ ਆ। ਇਹ ਵਾਲਾ ਇਹ ਵਾਲਾ ਇੰਟਰਲੋਕ ਕਰਨਾ ਹੈ।
ਹੂੰ ਠੀਕ ਹੈ, ਉਹ ਵਾਲਾ ਤਾਂ ਲੈ ਗਈ ਸੀ ਨਾ ਜਿਹੜਾ ਪਹਿਲਾਂ ਸੀਤਾ ਸੀ।
ਉਹ ਸੂਟ ਲੈ ਗਏ ਸੀਗੇ ਇਹ।
ਠੀਕ ਹੈ, ਠੀਕ ਹੈ,
ਬਸ ਇਹਨੂੰ ਇੰਟਰਲੋਕ ਕਰਦੀ ਆ ਤੇ ਪਹਿਲਾਂ ਲਾਲ ਨਾਲ ਤੜਕਾ ਛੜਕਾ ਤੇ ਸਿਰ ਸੁਰ ਵਾਹੁੰਦੇ ਆ ਮਾੜਾ ਮੋਟਾ।
ਠੀਕ ਹੈ। ਹੋਰ ਕੀ, ਲਾ ਲਓ ਚਲੋ ਤੜਕਾ ਤੜਕਾ। ਹਾਂਜੀ,
ਸਿਰ ਵੀ ਨਹੀਂ ਵਾਹਿਆ ਮੈਂ ਤਾਂ ਅੱਜ ਸਵੇਰ ਦਾ।
ਚਲੋ।
ਹਾਂਜੀ, ਲਓ ਜੀ, ਦਾਲ ਨੂੰ ਇੱਧਰ ਲਾਤਾ ਸੀ ਅਸੀਂ ਤੜਕਾ ਤੇ ਤੁਹਾਨੂੰ ਦਾਲ ਅਸੀਂ ਦਿਖਾਲਦੇ ਹਾਂ ਕਿ ਕਿੱਦਾਂ ਦੀ ਬਣੀ ਆ। ਦੇਖ ਸਕਦੇ ਆ ਜੀ ਦਾਲ, ਦਾਲ ਸਾਡੀ ਬਣੀ ਆ ਬਹੁਤ ਸੋਹਣੀ ਤੇ ਖਾਣ ਵਾਲਿਆਂ ਨੂੰ ਬਾਕੀ ਪਤਾ ਹੋਊਗਾ ਕੈਸੀ ਬਣੀ ਹੈ। ਹਾਂਜੀ, ਲਾਈਟ ਕਰ ਦਿੰਦੇ ਆ ਬੰਦ। ਤੇ ਇੱਧਰ ਇਹ ਵੀ ਦੁਕਾਨ ਤੋਂ ਆ ਗਏ ਆ। ਹਾਂਜੀ, ਇਹ ਸੂਟ ਲੱਗਿਆ ਕਟਿੰਗ ਕਰਨ, ਕਹਿੰਦੇ ਤੇਰੀ ਹੈਲਪ ਕਰਾ ਦਵਾਂ, ਕਹਿੰਦੇ ਤੇਰੀ ਹੈਲਪ ਕਰ ਦਵਾਂ ਮੈਂ।
ਮੈਂ ਵਿਛਾ ਕੇ ਹਟਿਆ ਆ, ਵਿਛਾ ਕੇ ਹਟਿਆ ਆ।
ਹੈ ਜੀ,
ਨਹੀਂ, ਮੈਂ ਹੈਲਪ ਕਰਨ ਲੱਗਾ, ਸੂਟ ਹੀ ਹੋਰ ਹੋਰ ਪਾਸੇ ਨੂੰ ਕੱਟਿਆ ਜਾਣਾ।
ਲਿਓ ਜੀ, ਅੱਜ ਬਹੁਤ ਦਿਨਾਂ ਬਾਅਦ ਕਟਿੰਗ ਕਰ ਲਈਏ ਸੂਟਾਂ ਦੀ।
ਹਾਂ, ਚਲੋ
ਤੇ ਇੱਧਰ ਮੰਮੀ ਕੱਟਦੇ ਪਏ ਆ ਫਰੂਟ ਤੇ ਇੱਧਰ ਉਹ ਬੈਠੀ ਆ।
ਖਾ ਕੇ ਤੇ ਫਿਰ ਜਾਉ ਪਲਕ ਨੂੰ ਲੈਣ।
ਪਹਿਲਾਂ ਜਾਣਾ ਪਲਕ ਨੂੰ ਲੈਣ। ਟਾਈਮ ਦੇਖ ਸਕਦੇ ਆ ਜੀ, ਦੋ ਵੱਜ ਚੱਲੇ ਆ।
ਦਸ ਮਿੰਟ ਰਹਿੰਦੇ ਆ, ਅੱਧਾ ਘੰਟਾ ਮੈਂ ਤੁਰਨਾ।
ਤੇ ਲਓ ਜੀ,
ਲਓ ਜੀ, ਕੱਟੋ ਜੀ ਤੁਸੀਂ ਸੂਟ ਹੁਣ। ਤੇ ਬੜੇ ਦਿਨਾਂ ਬਾਅਦ ਲੱਗੀ ਆ ਸਿਲਾਈ ਕਰਨ ਨਾ, ਕੰਮ ਦੇ ਨਜ਼ਰ ਹੀ ਲਾਤੀ ਸੀ ਕਿਸੇ ਨੇ ਲੱਗਦਾ ਆ।
ਪੁੱਛੋ ਨਾ, ਸਹੀ ਗੱਲ ਆ, ਕੰਮ ਕਰਨੇ ਨੂੰ ਦਿਲ ਹੀ ਨਹੀਂ ਕਰਦਾ ਹੈਗਾ, ਮੈਨੂੰ ਸਮਝ ਨੀ ਲੱਗਦੀ
ਲਓ ਜੀ, ਚਲੋ ਕੱਟੋ ਸੂਟ ਤੇ ਕਰੋ ਕੰਮ, ਤੇ ਆਪਾਂ ਫਰੂਟ ਫਰਾਟ ਖਾ ਕੇ।
ਪਤਾ ਵੀ ਆ ਵੀ ਪੈਸੇ ਆਣੇ ਆ,
ਹਾਂ, ਫਰੂਟ ਖਾ ਲਿਆਓ, ਦਿਓ ਮੈਨੂੰ ਖਾ ਕੇ, ਤੇ ਫਿਰ ਮੈਂ ਜਾਣਾ ਪਲਕ ਨੂੰ ਲੈ ਕੇ ਆਉਣਾ।
ਕੀ ਕਹਿ ਸਕਦੇ ਆ।
ਲਓ ਖਾਓ ਜੀ। ਲਓ ਜੀ, ਆਪਾਂ ਖਾ ਕੇ ਤੇ ਫਿਰ ਚੱਲੀਏ ਪਲਕ ਨੂੰ ਲੈਣ, ਤੇ ਫਿਰ ਮਿਲਦੇ ਆਂ ਜੀ ਤੁਹਾਨੂੰ ਰੋਟੀ ਤੇ। ਸਵਾਦ ਬਹੁਤ ਸਵਾਦ ਆ, ਬਹੁਤ ਸਵਾਦ ਆ।
ਬਹੁਤ ਸਵਾਦ ਤੇ ਬੱਬੂ ਹੀ ਕੱਟ ਖਰਾਬ ਹੋਇਆ ਨਹੀਂ ਹੈਗਾ, ਮਿੱਠਾ ਆ।
ਚਲੋ ਬਣੇ ਰਹੀਓ ਬਲੌਗ ਨਾਲ ਜੀ। ਜੀ ਟਾਈਮ ਹੋ ਗਿਆ ਜੀ ਸਵਾ ਤਿੰਨ।
ਕੀ ਆ, ਦੇਖ ਕਿੰਨਾ ਚਾਹੀਦਾ ਆ, ਜੋ ਚਾਹੀਦਾ ਹੈ ਚ ਰੱਖ ਲਾ, ਹੋਰ ਖਾਣ ਲੱਗੀ ਆਪਾਂ ਪਾਈਏ ਰੋਟੀ ਖਾ ਲੈਣੇ, ਇੱਕ ਰੋਟੀ ਖਾ ਲਓ, ਦਾਲ ਬਣਾ ਲਈ, ਚਾਵਲ ਪਾ ਲਾ ਜਿੰਨੇ ਲੋੜ ਆ, ਬਾਕੀ ਕੀ ਦੇ ਦੇ।
ਲਓ ਜੀ, ਪਲਕ ਵੀ ਆ ਗਈ ਹੈ ਸਕੂਲ ਤੋਂ। ਹਾਂਜੀ, ਮੈਂ ਤਾਂ ਖਾਣੀ ਨਹੀਂ ਯਾਰ, ਮੈਂ ਮਾੜੀ ਇੱਕ ਅੱਧੀ ਇੱਕ ਖਾਊਂਗਾ, ਇੱਕ ਖਾਊਂਗਾ, ਇੱਕੋ ਹੀ ਰੋਟੀ ਖਾਊਂਗਾ। ਤੇ ਚਲੋ ਇਧਰ ਹਰਮਨ ਵੀ ਖਾਂਦਾ ਪਿਆ ਆ ਬਹਿ ਕੇ ਹਨਾ, ਰੋਟੀ ਲੈ ਗਿਆ ਕੋਠੇ ਤੇ ਆਪਣੀ।
ਬਸ ਪਿਆਜ਼ ਲਿਆਵਾਂ।
ਤੇ ਲਓ ਜੀ, ਇੱਧਰ ਬਣਦੀ ਪਈ ਹੈ ਰੋਟੀ, ਦਾਲ ਨਾਲ ਆਪਾਂ ਖਾਵਾਂਗੇ। ਇੱਕੋ ਮਤਲਬ ਇੱਕੋ ਹੀ ਰੋਟੀ ਬਣਾਈਓ ਮੇਰੀ ਹੈ, ਮੈਂ ਇੱਕੋ ਹੀ ਖਾਣੀ ਹੈ।
ਤੇ ਬਣ ਗਈ ਆ,
ਤਿੰਨ ਕਿੱਥੇ, ਮੈਂ ਤਾਂ ਅੱਗੇ ਕਹਿੰਦਾ ਹੀ ਖਾਣੀ ਨਹੀਂ ਹੈਗੀ।
ਉਹ ਚੱਲ ਕੋਈ ਨਹੀਂ, ਨਾ ਖਾ, ਸ਼ਾਮੀ ਖਾਧੀ ਜਾਊਗੀ।
ਨਹੀਂ ਨਹੀਂ, ਉਹ ਤਾਂ ਕੋਈ ਗੱਲ ਨਹੀਂ, ਉਹ ਤਾਂ ਬਾਅਦ 'ਚ।
ਮੈਂ ਕਿਹਾ ਸ਼ਾਇਦ ਕਿਤੇ ਕਿਸੇ ਵੇਲੇ ਸਵਾਦ ਲੱਗਦੀ।
ਨਹੀਂ ਨਹੀਂ, ਇੱਕ ਖਾਣੀ ਯਾਰ ਮਸੀਂ ਵੀ।
ਆ ਚੁੱਕ ਦੇਵਾਂ ਫਿਰ? ਚੁੱਕ ਦੋ, ਚੁੱਕ ਦੋ, ਜਿਹੜਾ ਹੈਗਾ
ਤੇ ਚਲੋ ਲੈ ਆਓ ਅੰਦਰ ਫਿਰ। ਇੱਧਰ ਆ ਗਈ ਆ ਜੀ ਰੋਟੀ ਸਾਡੀ, ਦਾਲ ਤੇ ਨਾਲ ਸੈਲਡ, ਅਚਾਰ।
ਆਪੇ ਹੀ ਆ ਜਾਂਦਾ ਹੈ।
ਤੇ ਹਾਂਜੀ, ਤੁਸੀਂ ਤਾਂ ਖਾਧੀ ਆ ਬੁਰਕੀ, ਕਿੱਦਾਂ ਦੀ ਲੱਗੀ?
ਉਹ ਐਵੇਂ ਤਾਂ ਲੱਗਣੀ ਮੈਂ ਬਣਾਈ
ਇਹ ਜ਼ਰੂਰੀ ਥੋੜ੍ਹਾ ਵੀ ਤੂੰ ਬਣਾਈ ਤਾਂ ਤੈਨੂੰ ਸਵਾਦ ਲੱਗਣੀ, ਕਈ ਵਾਰੀ ਤੈਨੂੰ ਆਪਣੀ ਚੀਜ਼ ਵੀ ਬਣਾਈ ਸਵਾਦ ਨਹੀਂ ਲੱਗਦੀ ਹੁੰਦੀ।
ਕਦੀ ਕਦੀ ਹੁੰਦਾ, ਹੁਣ ਸਵਾਦ ਲੱਗਣ ਲੱਗ ਪਈ ਆ।
ਹਾਂ, ਕਦੇ ਕਦੇ ਹੁੰਦਾ ਨਾ ਇਦਾਂ ਫੇਰ। ਹਾਂ ਚਲੋ, ਤੇ ਹੁਣ ਸਵਾਦ ਹੁੰਦੀ ਤੇ ਸਵਾਦ ਹੀ ਲੱਗਣੀ ਆ। ਲਓ ਜੀ, ਆਪਾਂ ਵੀ ਮਿਲਦੇ ਹਾਂ ਜੀ ਰੋਟੀ ਪਾਣੀ ਖਾ ਕੇ ਫਿਰ ਬਾਅਦ ਵਿੱਚ। ਓਕੇ ਜੀ, ਬਣੇ ਰਹੀਓ ਬਲੌਗ ਨਾ।
ਹਾਂਜੀ, ਦੇਖ ਸਕਦੇ ਆ ਜੀ ਚਾਹ, ਅਸੀਂ ਲੱਗੇ ਆ ਹੁਣ ਚਾਹ ਪੀਣ, ਤੇ ਇੱਧਰ ਮੰਮੀ ਬੈਠੇ ਆ, ਮੰਮੀ ਪੀਂਦੇ ਪਏ ਆ ਚਾਹ। ਚਾਹ ਚੂ ਅਸੀਂ ਪੀਂਦੇ ਨਹੀਂ ਹੈਗੇ ਚਾਹ ਚੂ। ਇੱਧਰ ਅਸੀਂ ਨਾ ਰੋਸਟ ਦੇਖਦੇ ਪਏ ਆ, ਇੱਧਰ ਉਹ ਦੇ ਕਿੱਦਾਂ ਐਡੀਟਿੰਗ ਕਰਦੀ ਪਈ ਆ, ਉਹ ਦੇ ਮਰ ਜਾ ਵੜ ਜਾ ਵਿੱਚੇ ਹੀ। ਤੇ ਪਲਕ ਗਈ ਆ ਟਿਊਸ਼ਨ ਤੇ। ਤੇ ਦੇਖੋ ਜੀ, ਦੇਖ ਸਕਦੇ ਆ ਟਾਈਮ ਹੋ ਗਿਆ ਆ, ਟਾਈਮ ਹੋ ਗਿਆ ਆ ਪੰਜ ਵੱਜ ਕੇ ਚੌਦਾਂ ਮਿੰਟ। ਠੀਕ ਆ ਜੀ, ਚਲੋ ਜੀ ਪੀ ਲਈਏ ਚਾਹ ਤੇ ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਸਾਡੇ ਕੋਈ ਆ ਗਿਆ ਤੇ ਕਟਿੰਗ ਕੁਟਿੰਗ ਕਰਕੇ ਸੂਟ ਰੱਖੇ ਹੋਏ ਆ, ਸੀਂਦੇ ਆ, ਤੇ ਇੱਧਰ ਟੀਵੀ ਦੇਖਦੇ ਪਏ ਸੀ ਰੋਸਟ ਕਿਸੇ ਦਾ। ਚਲੋ ਜੀ, ਮਿਲਦੇ ਆ ਤੁਹਾਨੂੰ ਜੀ ਦੁਬਾਰਾ, ਦੇਖਦੇ ਆ ਕੀ ਕਰਦੇ ਆ ਗਾਹਾਂ।
ਲੋ ਜੀ, ਇੱਧਰ ਟਾਈਮ ਸਾਢੇ ਨੌ ਹੋ ਗਏ ਆ। ਹਾਂਜੀ,
ਬ੍ਰੈਡ ਬਣਾਈ ਸੀ, ਉਹ ਮਿਸ ਹੋ ਗਈ।
ਬ੍ਰੈਡ ਬਣਾਈ ਸੀ, ਮਿਸ ਹੋ ਗਈ।
ਹੋਰ ਕੀ, ਉਹ ਕੋਈ ਆ ਗਿਆ ਫਿਰ।
ਠੀਕ ਆ।
ਮੈਂ ਰੋਟੀ ਪਕਾਵਾਂ ਫਟਾਫਟ। ਪੱਲੂ ਕਹਿੰਦੀ ਮੈਨੂੰ ਚਾਵਲ ਬਣਾ ਕੇ ਦੇ, ਉਹਨੂੰ ਚਾਵਲ ਬਣਾ ਕੇ ਦਿੱਤੇ ਆ ਹੁਣ।
ਹਾਂ, ਭੁੱਖ ਲੱਗੀ। ਬਣ ਗਿਆ।
ਮੈਂ ਕਿਹਾ ਸਕੂਲੇ ਲੈ ਜਾਊਗੀ ਨਾ ਸਵੇਰੇ ਬੱਸ ਆ ਦੇਖੋ ਹਨਾ।
ਠੀਕ ਆ, ਠੀਕ ਆ, ਓਕੇ ਓਕੇ ਓਕੇ।
ਮੈਂ ਕਿਹਾ ਫਟਾਫਟ ਰੋਟੀ ਬਣਾ ਲਾਂ, ਬਣਾਈਏ ਫਿਰ ਲੱਛੇ ਵਾਲਾ ਪਰੌਂਠਾ।
ਹੋਰ ਕੀ, ਲੱਛੇ ਵਾਲਾ ਪਰਾਂਠਾ ਬਣਾ ਲਓ।
ਠੀਕ ਆ,
ਹਾਂ,
ਬਣਾਉਣੀ ਆ ਲੱਛੇ ਵਾਲੇ ਪਰੌਂਠੇ।
ਸਾਰਿਆਂ ਲਈ।
ਆ ਰਹੇ ਪਰੌਂਠੇ ਬਣਾ ਲੈਣੇ ਲੱਛੇ ਵਾਲੇ, ਬਣਾਵਾਂ ਫਿਰ ਮੈਂ?
ਓਕੇ, ਹਾਂ ਬਣਾਓ।
ਚਲੋ ਖਾਓ ਫਿਰ ਸਾਰੇ ਜਾਣੇ।
ਦੇਣੀ ਰੈਸਿਪੀ
ਸਹੀ
ਦੇ ਦਿੰਦੇ ਰੈਸਿਪੀ। ਚਲੋ ਮਾਸੀ ਨੂੰ ਪਹਿਲਾਂ ਆਦਤ ਆ ਹੱਥ ਚੈੱਕ ਕਰਨ ਦੀ ਚੰਗੀ ਤਰ੍ਹਾਂ।
ਮੈंने ਮੈਨੂੰ ਮੈਨੂੰ ਪਤਾ ਕੀ ਆਦਤ ਆ, ਮੈਂ ਕਿਹਾ ਸ਼ਾਇਦ ਕਿਤੇ ਕੁਝ ਬਾਲ ਬੁਲ ਨਾ ਲੱਗਾ ਹੋਵੇ, ਪਰ ਹੁੰਦਾ ਕੁਛ ਨਹੀਂ ਹੈ।
ਬਾਲ ਬੂਲ ਕੁਛ ਨਾ, ਉਹੀ ਮਾਸੀ ਦੇਖਦੇ ਹੁੰਦੇ।
ਆਦਤ ਆ, ਆਦਤ ਆ।
ਮੈਂ ਕਿਹਾ ਉਹੀ ਮਾਸੀ ਦੇਖਦੇ ਹੁੰਦੇ ਆ।
ਸ਼ਾਇਦ ਕਿਸੇ ਕਿਸੇ ਵੇਲੇ ਕੱਪੜਿਆਂ ਕੁੱਪੜਿਆਂ ਨਾਲ ਲੱਗ ਜਾਂਦੇ ਆ ਨਾ।
ਹਾਂ।
ਰੋਟੀ ਬਣਾ ਦਵਾਂ ਦਾਲ ਨਾਲ?
ਬਣਾ ਦੋ।
ਚਲੋ ਖਾਓਗੇ।
ਨਹੀਂ ਦੇਣੀ ਬਣਾ ਕੇ।
ਫਿਰ ਤੋਂ ਲੈਣੀ ਵੀ ਨਹੀਂ ਹੈਗੀ।
ਮਾਸੀ ਤੇਰੀ ਮੈਂ ਬਣਾਉਂਗੀ। ਅੱਛਾ
ਹੈਂ
ਮੈਂ ਨਹੀਂ ਖਾਣੀ।
ਦੇ ਲਓ ਮਾਸੀ। ਕੱਲ ਪਤਾ ਕਿੰਨੀ ਵਧੀਆ ਬਣਾਈ ਸੀਗੀ ਮੈਂ।
ਤੂੰ ਰਹਿਣ ਦੇ ਭਰਾਵਾ।
ਦੂਜੀ ਕਰ ਲਓ ਮਾਸੀ, ਪਲੇਨ ਵਾਲੀ।
ਹੂੰ
ਪਲੇਨ ਵਾਲੀ, ਹਾਂ।
ਦੇਖਦੇ ਆ ਨਵਾਂ ਤਰੀਕੇ ਦੇ ਨਾਲ, ਜਾਂ ਤੇ ਇਸ ਤਰੀਕੇ ਨਾਲ ਬਣਾਉਂਦਾ ਹੀ ਹੋਵੇ ਕੋਈ।
ਹੂੰ।
ਗੈਸ ਬੰਦ ਕਰ ਲਓ। ਲਓ ਜੀ, ਇਹਦੇ ਉੱਤੇ ਲਾਉਂਦੇ ਆ ਘਿਓ।
ਅੱਛਾ,
ਯੈਸ।
ਲੂਣ ਮਿਰਚ ਵੀ ਪਾਉਣਾ?
ਹੈ ਨਹੀਂ, ਕੁਛ ਨਹੀਂ ਪਾਉਣਾ ਹੈਗਾ। ਟਰਾਈ ਮਾਰ ਕੇ ਦੇਖਦੇ ਆ।
ਕਿੰਨੇ ਹੋ ਗਏ ਲਾਈਕ?
ਹਲਕੇ ਹੱਥ ਨਾਲ। ਤੁਹਾਡਾ ਹਲਕਾ ਹੱਥ ਕਿੱਥੇ ਹੁੰਦਾ ਹੈ? ਤੁਹਾਡਾ ਤਾਂ ਹੱਥ ਚੰਗਾ ਭਾਰਾ ਹੁੰਦਾ ਹੈ। ਦੇਖ ਲੈਨੇ ਆ ਬਣਾ ਕੇ, ਸ਼ਾਇਦ ਲੱਛੇ ਖੋਲ ਹੀ ਜਾਣ, ਹਨਾ ਵੀ।
ਹਾਂ, ਬਣਾਇਆ ਸੀ ਕਿਸੇ ਨੇ ਪੱਲੂ ਲਈ, ਬਹੁਤ ਵਧੀਆ ਬਣਿਆ ਸੀਗਾ।
ਹੂੰ ਉਹ ਬਹੁਤ ਜ਼ਿਆਦਾ ਘਿਓ ਲਾਉਂਦੇ, ਮੈਂ ਇੰਨਾ ਘਿਓ ਨਹੀਂ ਲਾਉਂਦੀ ਹੈਗੀ।
ਘਿਓ ਨਹੀਂ ਲਾਉਂਦੇ, ਹਾਂ।
ਮੈਨੂੰ ਜ਼ਿਆਦਾ ਘਿਓ ਨਹੀਂ ਵਧੀਆ ਲੱਗਦਾ ਹੈਗਾ। ਦਾਦੀ ਰੋਟੀ ਖਾਣੀ ਲੱਗਦਾ ਹਨਾ?
ਹਾਂ, ਦਾਦੀ ਤਾਂ ਰੋਟੀ ਖਾਂਦੇ ਹੁੰਦੇ ਸਿੰਪਲ। ਦਾਲ ਨਾਲ ਹੀ ਖਾ ਲੈਣੀ ਨਾ ਆਪਾਂ।
ਹੈਂ?
ਦਾਲ ਨਾਲ ਹੀ।
ਦਾਲ ਨਾਲ, ਹੋਰ ਦਾਲ ਨਾਲ ਖਾ ਲੈਣੀ ਆ। ਹਲੇ ਪਹਿਲਾਂ ਹਰਮਨ ਨੂੰ ਦੇ।
ਲਿਆਓ। ਹਰਮਨ ਆ ਜਾ। ਉਹ ਤਾਂ ਉੱਤੇ ਚੱਲ ਗਿਆ।
ਹੈ।
ਰੋਟੀ ਖਾ ਲਾ। ਅੱਛਾ, ਮੈਂ ਫਿਰ ਉੱਤੇ ਚੱਲ ਗਿਆ।
ਆ ਜਾ, ਗਿਆ ਕਿੱਥੇ? ਭੁੱਖ ਲੱਗੀ ਆ। ਹਾਏ, ਦਾਲ ਗਰਮ ਆ ਹਰਮਨ। ਹੈ ਓਏ, ਗਰਮ ਆ, ਉਹ ਠੰਡੀ ਰੱਖ।
ਹਾਂਜੀ। ਰੋਟੀ ਦਾ ਪਲਾਉ ਸਾਰੀ ਹੈ, ਇਕੱਠੀ ਖਾਵਾਂਗੇ।
ਖਾਓ ਪਰੌਂਠੀ ਦੇ ਨਾਲ ਨਾਲ ਤੁਹਾਨੂੰ ਲੱਗਣੀ ਆ ਇਹ।
ਜਾ ਪਹਿਲਾਂ ਐਗਜ਼ੌਸਟ ਲਾ ਕੇ ਆ ਫਿਰ ਜਦ ਤੱਕ। ਚੱਲ
ਲੱਛੇ ਵਾਲਾ ਭਾਂਡਾ ਬਣਾਇਆ।
ਬਣਾਇਆ ਸੀਗਾ, ਦੇਖਦੇ ਆ ਕੋਸ਼ਿਸ਼ ਕਰਕੇ।
ਜਾ, ਐਗਜ਼ੌਸਟ ਲਾ ਗਿਆ, ਚੱਲ ਕੰਮ ਕਰਿਆ ਜਾ।
ਦਾਲ ਰੱਖੋ ਨਾ, ਠੰਡੀ ਹੋ ਜਾਊਗੀ ਜਦ ਤੱਕ।
ਜੇ ਅੱਜ ਤੂੰ ਨਾ ਨਾ ਬਣਿਆ ਫੇਰ ਦੇਖੀ।
ਨਹੀਂ ਬਣੇ ਆ, ਬਣੀਆਂ ਹੈ ਲੇਅਰਸ। ਉਹ ਠੰਡਾ ਹੋ ਕੇ ਇਦਾਂ ਕਰ ਦਿੰਦੇ ਨਾ,
ਆਹੋ, ਇਕੱਠਾ ਕਰ ਦਿੰਦੇ।
ਇਕੱਠਾ ਕਰ ਦਿੰਦੇ, ਫੇਰ ਖੁੱਲਦੀਆਂ ਹੁੰਦੀਆਂ ਆ। ਹੁਣ ਦੀ ਗਰਮ ਗਰਮ ਨਾ ਕਰਨ ਲੱਗ ਪਈ। ਕੀ ਹੁਆ?
ਕੀ ਸੀ ਕੁਛ ਕਰਾਂ। ਠੰਡੇ ਹੋਏ ਨੂੰ ਇਹਨੂੰ ਹੋਣਾ, ਗਰਮ ਗਰਮ ਥੋੜਾ ਇਕੱਠਾ ਕਰ ਦੇਣਾ।
ਉਹੀ ਮੈਂ ਕਹਾਂ, ਤੁਸੀਂ ਗਰਮ ਗਰਮ ਨਾ ਕਰਨ ਲੱਗ ਪਈ। ਲਿਆਓ ਜੀ।
ਇਹਦੇ ਚੰਗੇ ਬਰੀਕ ਬਰੀਕ ਬਣਾਉਣੀਆਂ ਪੈਣੀਆਂ ਯਾਰ, ਇਹਦੇ ਨਾਲ ਕੱਟ ਨਹੀਂ ਹੁੰਦਾ ਯਾਰ।
ਉਹ ਮੋਰੇ ਉਹ ਦੂਜੀ ਆ ਨਾ, ਕਰ ਦੋ। ਹਰੀ ਵਾਲੀ ਲੈ ਲਓ, ਹਰੀ ਵਾਲੀ,
ਸਾਰੀਆਂ ਪਲੇਨ ਹੀ ਆ, ਆਹ ਦੇਖੋ ਨਾ।
ਹਰੀ ਵਾਲੀ।
ਪਰੀ ਵਾਲੀ ਵੀ ਇਦਾਂ ਦੀ ਆ।
ਹੂੰ, ਉਹ ਇਹ ਵੀ ਇਦਾਂ ਦੀ ਜ਼ਿਗਜ਼ੈਗ ਜੀ।
ਉਹ ਸਹੀ ਆ, ਉਹ ਸਹੀ ਆ।
ਓਏ ਆਹੋ।
ਮੋਟਰ ਫੇਲ ਆਈ ਹੈ ਨਾ।
ਹੂੰ, ਓਏ ਰੋਟੀ ਲੈ ਲਾ ਖਾ ਕੇ।
ਹਮ।
ਦੋ ਦਿਨ ਜਾਂ ਕਿ ਇੱਕ ਦਿਨ ਪਹਿਲਾਂ?
ਬਸ ਇਹਨੂੰ ਦੇ ਦੇਣੇ ਆ, ਦੋਵੇਂ ਖਾਵੇ। ਉਹ ਸਾਡੀਆਂ ਨਹੀਂ ਖੁੱਲੀਆਂ ਲਸਰਾਂ।
ਯਾਰ ਅੱਜ ਨਹੀਂ ਖੁੱਲੀਆਂ, ਉਦੋਂ ਜਦੋਂ ਪੱਲੂ ਲਈ ਬਣਾਇਆ ਉਦੋਂ ਬਹੁਤ ਵਧੀਆ ਖੁੱਲੀਆਂ ਸੀਗੀਆਂ, ਹਨਾ?
ਹਾਂ, ਉਧਰ ਖੁੱਲੀਆਂ ਆ। ਦੇ ਆ ਆ ਖੁੱਲੀਆਂ ਆ ਦੇ।
ਹੂੰ, ਖੁੱਲੂਗੀਆਂ,
ਓਹੋ, ਖੁੱਲੂਗੀਆਂ, ਠੰਡੀਆਂ, ਗਰਮ ਬਹੁਤ ਆ। ਆ ਦੇ ਰੋਟੀ।
ਗਰਮ ਬਹੁਤ ਆ। ਭਾਜੀ ਰੋਟੀ। Welcome. Cutting ਕਰਕੇ ਇਹਨੂੰ ਇਦਾਂ ਗੋਲ ਗੋਲ ਕਰ ਦੇਣਾ ਨਾ। ਅੱਛਾ, ਆਹ ਕੀ? ਅੱਛਾ, ਇਦਾਂ। ਓਕੇ ਯਾਰ, ਤੁਸੀਂ ਆਪੇ ਦੇਖਦੇ ਪਏ, ਸਾਰਿਆਂ ਨੇ ਸਮਝ ਹੀ ਹੋ ਹਨਾ, ਸਾਨੂੰ ਦੱਸਣਾ ਨਹੀਂ ਆਉਂਦਾ।
ਸਾਡੇ ਨੂੰ ਸਮਝ ਆਈਓ ਭਰਾਵਾ,
ਸਮਝ ਆਈ ਤੁਸੀਂ ਜਿਹੜੇ ਜਿਹੜੇ ਦੇਖਦੇ ਪਏ ਆ।
ਸਾਡੇ ਕੋਲ ਬਿੰਗਾ ਟੇਢਾ ਵੀ ਹੋ ਸਕਦਾ ਹੈ, ਕਿਉਂਕਿ ਹਰ ਇੱਕ ਬੰਦੇ ਨੂੰ ਇਹ ਤਾਂ ਹੁੰਦਾ ਨਹੀਂ ਵੀ ਸਾਨੂੰ ਕੰਮ ਆ, ਮਤਲਬ ਕਿ ਐਕਸਪੀਰੀਅੰਸ ਬਹੁਤ ਜ਼ਿਆਦਾ, ਅਸੀਂ ਪਰਫੈਕਟ ਆ।
ਹਾਂ, ਅਸੀਂ ਪਰਫੈਕਟ ਆ।
ਪਰ ਕਈ ਕਹਿੰਦੇ ਅਸੀਂ ਪਰਫੈਕਟ ਆ, ਪਰ ਅਸੀਂ ਨਹੀਂ ਕਹਿੰਦੇ ਪਰ
ਹਾਂ, ਪਰ ਅਸੀਂ ਨਹੀਂ ਕਹਿੰਦੇ ਕਿ ਅਸੀਂ ਪਰਫੈਕਟ ਆ।
ਕੋਸ਼ਿਸ਼ ਕਰ ਸਕਦੇ ਹਾਂ। ਬਣ ਗਿਆ ਠੀਕ ਆ,
ਇਹਦੇ ਉੱਤੇ ਲਾ ਲਓ ਮਾਸੀ ਆਟਾ।
ਇਹ ਬਣੂਗੀ ਸ਼ਾਇਦ, ਪਰ ਬਿੰਗੀ ਟੇਢੀ ਹੋ ਜਾਂਦੀ ਵਿਚਾਰੀ।
ਸ਼ਾਇਦ, ਹਾਂ। ਕੋਈ ਗੱਲ ਨਹੀਂ,
ਨਾ ਵੀ ਨਾ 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 ਨਾ, ਇਹ ਦੇਖੋ,
ਇਹ ਬਣੂਗੀ ਸ਼ਾਇਦ,
ਇਹ ਦਾਦੀ ਬਸ ਰੋਟੀ ਖਾਣੀ ਆ, ਪੁੱਛ ਕੇ।
ਪੁੱਛਦੀ ਹਾਂ। ਚਲੋ ਬਣਾ ਲਈਏ, ਫਿਰ ਤੁਹਾਨੂੰ ਮਿਲਦੇ ਆ, ਹਨਾ?
ਹਾਂ।
ਲਓ ਜੀ, ਇੱਧਰ ਲੱਛੇ ਦਾ ਹੁਣ ਬੰਦ ਪਿਆ ਵਧੀਆ, ਹਨਾ?
ਹੂੰ।
ਹਮ ਪਾਸ ਹੁਏ।
ਹਰਮਨ ਕਹਿੰਦਾ ਕਿੱਦਾਂ ਦਾ ਪਰੌਂਠਾ ਇਸਕਾ, ਲੱਛਾ ਪਰੌਂਠਾ। ਮੈਂ ਕਿਹਾ ਤੈਨੂੰ ਸਿੰਪਲ ਬਣਾ ਦਈਏ।
ਹਰਮਨ ਨੂੰ ਅਸੀਂ ਕਿਹਾ,
ਨਹੀਂ ਨਹੀਂ, ਇਹੀ ਖਾਊਂਗਾ ਕਹਿੰਦਾ ਮੈਂ।
ਮਾਸੀ, ਅਸੀਂ ਹਰਮਨ ਨੂੰ ਕਿਹਾ ਲੱਛੇ ਖੋਲ ਕੇ ਖਾਓ, ਨੂੰ ਸਾਰੇ ਖਿਲਾਰ ਦਿੱਤੇ, ਖਿਲਾਰ ਕੇ ਹੱਥ 'ਚ ਫੜ ਏਦਾਂ ਬਣ ਜਾਂਦਾ।
ਆ ਗੱਲ ਵਾ।
ਐਂਡ ਕਰਾਂਦਾ ਜੀ ਤਾਂ ਖਿੱਲਰ ਜਾਂਦੇ ਆ, ਠੰਡੇ ਹੋਏ ਖਿੱਲਰਦੇ ਆ ਇਹ।
ਹੂੰ, ਗਰਮ ਗਰਮ।
ਗਰਮ ਗਰਮ ਤਾਂ ਉਹਦੇ ਹੱਥ 'ਚ ਨਹੀਂ ਫੜਿਆ ਲੱਗਾ।
ਹਰਮਨ ਰਹਿ ਰੋਟੀ
ਹੂੰ ਬਸ।
ਹੋਰ ਲਾਉਂਗਾ। ਤੇ ਇੱਧਰ ਮਾਸਟਰ ਜੀ ਵੀ ਖਾ ਰਹੇ ਆ। ਕਿੱਦਾਂ ਦੇ ਲੱਗੇ ਮਾਸਟਰ ਜੀ ਲੱਛੇ ਪਰਾਂਠੇ ਵੀ ਤੁਹਾਨੂੰ?
ਉਦੋਂ ਵੀ ਮੈਨੂੰ ਕਹਿ ਤਾ।
ਸਵਾਦ ਆ? ਹੋਰ ਲਓਗੇ?
ਲੱਛੇ ਵਾਲੇ ਪਰੌਂਠੇ ਮੈਂ ਤਾਂ ਨਾ ਬਾ ਸਰ ਗਿਆ।
ਓਕੇ। ਤੇ ਦਾਦੀ ਨੇ ਤਾਂ ਸਿੰਪਲ ਫੁਲਕਾ ਹੀ ਲਿਆ ਸੀਗਾ ਹਨਾ। ਤੇ ਚਲੋ ਹੁਣ ਆਪਾਂ ਆਪਣੇ ਲਈ ਬਣਾ ਲਈਏ ਹਨਾ।
ਹੋਰ ਬਸ ਹੁਣ ਤੂੰ ਦਾਲ ਪਾ ਆਪਣੇ ਲਈ।
ਨਹੀਂ, ਆਪਾਂ ਇਕੱਠੇ ਖਾਂਦੇ ਆ ਦੋਵੇਂ ਜਣੇ।
ਨਹੀਂ ਨਹੀਂ, ਗਰਮ ਗਰਮ ਸਵਾਦ ਲੱਗਦੇ ਆ। ਮੈਂ ਵੀ ਨਾਲੇ ਆ ਜਾਣਾ ਫਿਰ ਤੇਰੇ ਹੋਰ।
ਅੱਛਾ, ਠੀਕ ਆ, ਚਲੋ ਖਾ ਲਈਏ ਫਿਰ ਹਨਾ।
ਬਸ ਦੋ ਤੇਰੀਆਂ, ਦੋ ਮੇਰੀਆਂ। ਠੀਕ, ਚਲੋ ਕਰੋ।
ਹੋਰ ਕੀ, ਚਲੋ ਠੀਕ ਆ।
ਹਾਂਜੀ, ਟਾਈਮ ਇੱਧਰ ਦਸ ਵੱਜ ਗਏ ਆ। ਰੋਟੀ ਪਾਣੀ ਖਾ ਕੇ ਅਸੀਂ ਹੋ ਗਏ ਵਿਹਲੇ ਤੇ ਇੱਧਰ ਸਾਰਾ ਨੀਟ ਐਂਡ ਕਲੀਨ ਲੱਗਿਆ ਜੀ ਕਰਨ। ਰੋਟੀ ਮੈਂ ਬਣਾਤੀ, ਇਹਨੇ ਕਿਚਨ ਸਾਰਾ ਨੀਟ ਐਂਡ ਕਲੀਨ ਕਰ ਦਿੱਤਾ ਇੱਧਰ। ਹਾਂਜੀ, ਕਿੱਦਾਂ ਫੇਰ ਕਰੀਏ ਬਲੌਗ the and?
ਹੋਰ ਕਰ ਦਿਓ।
ਚਲ ਅੱਜ ਤੁਸੀਂ ਕਰੋ ਫਿਰ।
ਮੈਂ ਕਰਾਂ।
ਪਰ ਕਰੋ।
ਚਲੋ ਜੀ, ਟਾਈਮ ਹੋ ਗਿਆ ਜੀ, ਦਸ ਵਜੇ ਚੱਲੇ ਆ।
ਹੋਰ।
ਹਮ, ਚਲੋ ਜੀ ਠੀਕ ਹੈ ਜੀ, ਕਰਦੇ ਹਾਂ ਇੱਥੇ ਬਲੌਗ the and. ਤੇ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਇੱਕ ਵਧੀਆ ਜਿਹਾ ਕਮੈਂਟ ਕਰਿਓ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਜੀ ਕੱਲ ਇੱਕ ਤੁਹਾਨੂੰ ਨਵੇਂ ਬਲੌਗ 'ਚ।
ਨਵੇਂ ਬਲੌਗ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.